ਹਾਂਜੀ ਦੋਸਤੋ, ਆਦਾਬ ਅਰਜ਼, ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅੱਜ ਵੀਹ ਜੁਲਾਈ ਅਸੀਂ ਪਹੁੰਚੇ ਹਾਂ ਸ਼ੰਭੂ ਬਾਰਡਰ 'ਤੇ। ਇੱਥੇ ਕਿਸਾਨ ਮੋਰਚਾ ਲੱਗਿਆ ਹੋਇਆ ਹੈ ਅਤੇ ਤੁਹਾਨੂੰ ਕਿਸਾਨ ਮੋਰਚੇ ਦੀਆਂ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਉੱਥੇ ਦੇ ਹਾਲਾਤ ਵੀ ਦਿਖਾਉਂਦੇ। ਦੇਖੋ, ਜਿੱਥੇ ਅਸੀਂ ਉਹਨਾਂ ਦਾ ਤਸਵੀਰਾਂ ਦੇਖ ਰਹੇ ਹਾਂ, ਇਹ Punjab and Haryana High Court ਨੇ ਅੱਜ ਹੁਕਮ ਜਾਰੀ ਕੀਤੇ ਨੇ ਕਿ ਜੇ ਰਸਤਾ ਹੈ ਖੋਲ੍ਹਿਆ ਜਾਵੇ, ਇਹ ਜਿਹੜਾ ਦਿੱਲੀ ਵਾਲਾ ਰਸਤਾ ਹੈ। ਹਰਿਆਣਾ ਸਰਕਾਰ ਨੂੰ ਮਤਲਬ ਝਾੜ ਪਾਈ ਤੀ, ਪਰ ਸਮਾਂ ਨਿਕਲਣ ਤੋਂ ਬਾਅਦ ਵੀ ਉਹ ਖੋਲ੍ਹਿਆ ਨਹੀਂ ਗਿਆ, ਉਸ ਤਰ੍ਹਾਂ ਹੀ ਬੰਦ ਪਿਆ। ਤੁਹਾਨੂੰ ਉਹ ਤਸਵੀਰਾਂ ਵੀ ਦਿਖਾ ਰਹੇ ਹਾਂ। ਅਸੀਂ ਉੱਥੇ ਬਿਲਕੁਲ ਬਾਰਡਰ ਦੇ ਉੱਤੇ ਖੜ੍ਹੇ ਹਾਂ, ਜ਼ੀਰੋ ਪੁਆਇੰਟ 'ਤੇ, ਅਤੇ ਇੱਥੇ ਸਾਡੇ ਭਰਾ ਵੀ ਮੌਜੂਦ ਨੇ ਨਾਲ ਸਾਡੇ ਕਿਸਾਨ ਆਗੂ, ਉਹਨਾਂ ਨਾਲ ਵੀ ਗੱਲ ਕਰਾਉਂਦੇ ਹਾਂ ਤੁਹਾਡੀ। ਅਤੇ ਜੋ ਇੱਥੇ ਜਿਵੇਂ ਸਟੇਜ ਦੀ ਜ਼ਿੰਮੇਵਾਰੀ ਨਿਭਾਉਂਦੇ ਨੇ, ਸਟੇਜ 'ਤੇ ਮਤਲਬ ਸੁਰੱਖਿਆ ਦੀ ਪ੍ਰਬੰਧ ਕਰਦੇ ਨੇ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਆਹ ਸਟੇਜ ਆ ਗਈ ਮੋਰਚੇ ਦੀ। ਅਤੇ ਆਹ ਲਓ ਜੀ, ਹੁਣ ਮੈਂ ਤੁਹਾਡੀ ਆਹ ਬਜ਼ੁਰਗ ਆਰਾਮ ਫਰਮਾ ਰਹੇ ਨੇ ਅਤੇ ਆ ਕੀ ਪ੍ਰਬੰਧ ਨੇ ਇਹ ਵੀ ਤੁਸੀਂ ਦੇਖ ਸਕਦੇ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਨੇ ਔਰ ਕਿਵੇਂ ਰੈਣ ਬਸੇਰਾ ਬਣਾਇਆ ਹੋਇਆ ਇਹਨਾਂ ਨੇ, ਦਿਨ ਰਾਤ ਇੱਥੇ ਕਿਸ ਤਰ੍ਹਾਂ ਰਹਿ ਰਹੇ ਨੇ, ਮਤਲਬ ਪੰਜਾਹ ਟੈਂਪਰੇਚਰ, ਪੰਤਾਲੀ ਟੈਂਪਰੇਚਰ ਦੇ ਵਿੱਚ। ਅੱਛਾ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੈਂ ਰੂਪ ਸਿੰਘ ਸੈਦੋ, ਪੱਟੀ ਜ਼ੋਨ ਆਗੂ।
ਜੀ। ਅੱਛਾ, ਹੁਣ ਪੰਜ ਮਹੀਨੇ ਹੋ ਗਏ ਜੀ ਤੁਹਾਨੂੰ ਬੈਠੇ ਨੂੰ ਇੱਥੇ,
ਪੰਜ ਮਹੀਨੇ ਤੋਂ ਸਾਢੇ ਪੰਜ ਮਹੀਨੇ ਹੋ ਗਏ ਉੱਪਰ।
ਵੱਧ ਸਮਾਂ ਹੋ ਗਿਆ, ਅਤੇ ਸਰਕਾਰ ਨੇ ਇੱਕ Punjab and Haryana High Court ਨੇ ਇੱਕ ਹੁਕਮ ਜਾਰੀ ਕੀਤੇ ਨੇ ਕਿ ਰਸਤਾ ਖੋਲ੍ਹਿਆ ਜਾਵੇ, ਹਰਿਆਣਾ ਸਰਕਾਰ ਨੂੰ ਝਾੜ ਪਾਈ ਹੈ, ਪਰ ਰਸਤੇ ਤਾਂ ਬੰਦ ਪਏ ਨੇ ਅਜੇ।
ਇਹ ਸਰਕਾਰ ਕਹਿ ਰਹੀ ਹੈ ਹਰਿਆਣੇ ਦੀ ਵੀ ਕਿਸਾਨਾਂ ਨੇ ਰਸਤੇ ਬੰਦ ਕੀਤੇ ਆ, ਪਰ ਅਸੀਂ ਤਾਂ ਰਸਤਾ ਚਾਲੂ ਰੱਖਿਆ ਵਾ। ਤੁਸੀਂ ਗੱਡੀ ਲੈ ਕੇ ਆਏ ਜੇ, ਵੇਖੋ ਵੀ ਦੇਖੋ ਵੀ ਤੁਹਾਨੂੰ ਵੀ ਰੁਕਾਵਟ ਆਈ ਰਸਤੇ ਦੇ ਵਿੱਚ ਰੁਕਣ ਦੀ।
ਜੀ। ਹਾਂਜੀ।
ਤੇ ਇਹ ਕਿਸਾਨ ਜੇ ਸਰਕਾਰ ਆ, ਉਹ ਕੰਧਾਂ ਮਾਰ ਕੇ ਬੈਠੀ ਆ, ਸੀਮੈਂਟ ਦੇ ਕੰਕਰੀਟ ਦੇ ਕੰਧਾਂ ਮਾਰ ਕੇ ਬੈਠੀ ਆ।
ਜੀ।
ਅਸੀਂ ਤਾਂ ਕਹਿੰਦੇ ਆ ਵੀ ਜੇ ਸੈਂਟਰ ਸਰਕਾਰ ਸਾਡੇ ਨਾਲ ਨਹੀਂ ਹਿੱਸਾ ਰੱਖਣਾ ਚਾਹੁੰਦੀ, ਤਾਂ ਅਸੀਂ ਫਿਰ ਪੱਛਮੀ ਹਿੱਸੇ ਵਾਲਿਆਂ ਨਾਲ ਗੱਲ ਕਰਕੇ ਅਸੀਂ ਉਹਨਾਂ ਨਾਲ ਬਾਰਡਰ ਖੋਲ੍ਹ ਲੈਂਦੇ ਹਾਂ, ਅਟਾਰੀ ਵਾਲਾ ਬਾਰਡਰ ਖੋਲ੍ਹ ਲਾਂਗੇ, ਅਸੀਂ ਉੱਧਰ ਫਿਰ ਲੈ ਚੱਲਾਂਗੇ।
ਜੇ ਸਾਡੇ ਨਾਲ ਸਮਝੌਤਾ ਕਰ ਲਓ ਬੈਠ ਕੇ, ਵੀ ਮੁਕਾ ਲਓ ਸਾਡੇ ਨਾਲ ਫਿਰ ਜੇ।
ਹਾਂਜੀ ਹਾਂਜੀ, ਮੁਕਾ ਲਓ ਫਿਰ। ਅਸੀਂ ਇੱਥੇ ਪੱਕੀ ਤਾਰ ਜਿਹੜੀ ਉਹ ਉੱਥੇ ਲਾਈ ਆ ਅਟਾਰੀ ਬਾਰਡਰ 'ਤੇ, ਉਹ ਅਸੀਂ ਤਾਰ ਇੱਥੇ ਲਾ ਦਿੰਦੇ ਹਾਂ ਤੇ ਅਸੀਂ ਆਪਦਾ ਰਿਆਸਤ ਵਿੱਚ ਜਿਹੜੀ ਰਹਿੰਦਾ ਪੰਜਾਬ ਉਹ ਨਾਲ ਮਿਲਾ ਲੈਂਦੇ ਹਾਂ।
ਅੱਛਾ ਵੀਰ ਜੀ, ਜਥੇਬੰਦੀ ਕਿਹੜੀ ਹੈ ਤੁਹਾਡੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਠੀਕ ਹੈ ਜੀ। ਅਤੇ ਇਹ ਸਰਕਾਰ ਜਿਵੇਂ ਹੁਣ ਅਦਾ- ਅਦਾਲਤੀ ਹੁਕਮ ਨੇ, ਅਦਾਲਤੀ ਹੁਕਮਾਂ ਨੂੰ ਕਿਵੇਂ ਇਹ ਇਗਨੋਰ ਕਰ ਸਕਦੇ ਨੇ? ਇਹ ਕਿਵੇਂ ਹੋ ਸਕਦਾ ਵੀ ਸਰਕਾਰ ਹੁਕਮੇ ਨਾ ਮੰਨੇ ਅਦਾਲਤ ਦੇ?
ਦੇਖੋ ਜੀ, ਅਸੀਂ ਤਾਂ ਇਨਕੁਆਇਰੀ ਕਰ ਰਹੀ ਆ ਅਦਾਲਤ ਨੂੰ, ਤੇ ਹੁਣ ਸੁਪਰੀਮ ਕੋਰਟ 'ਤੇ ਚਲੇ ਗਈ ਆ, ਉੱਥੇ ਵੀ ਝਾੜ ਇਹਨੇ ਪਾਈ ਆ ਸਰਕਾਰ ਨੂੰ। ਸੁਪਰੀਮ ਕੋਰਟ ਨੇ ਵੀ ਰਾਹਤ ਨਹੀਂ ਕੋਈ ਦਿੱਤੀ ਸਰਕਾਰ ਨੂੰ, ਤੇ ਇਹ ਰਾਹਤ ਖੋਲ੍ਹੇ ਜਾਣ, ਕਿਸਾਨਾਂ ਨੂੰ ਜਿਹੜਾ ਦਿੱਲੀ ਜਾਣ ਦਾ ਹੁਕਮ ਦਿੱਤਾ ਜਾਵੇ, ਕਿਉਂਕਿ ਕੋਈ ਵੀ ਸਟੇਟ ਜਿਹੜੀ ਆਪਦਾ ਹੱਕ ਰੱਖਣਾ ਚਾਹੁੰਦੀ, ਇਹੀ ਤੇ ਸਾਡਾ ਪ੍ਰੋਟੈਕਟ ਕਰਨ ਦਾ ਅਧਿਕਾਰ ਆ।
ਜੀ। ਜੀ। ਪਰ ਸੁਪਰੀਮ ਕੋਰਟ ਨੇ ਡੇ
ਇਹ ਵੀ ਸਰਕਾਰ ਖੋਹ ਰਹੀ ਆ, ਕਿਉਂਕਿ ਕਾਰਪੋਰੇਟ ਘਰਾਣਿਆਂ ਦੇ ਦਲਾਲ ਆ ਇਹ, ਤੇ ਵੱਡੇ ਵੱਡੇ ਅੰਬਾਨੀਆਂ ਅਡਾਨੀਆਂ ਦੇ ਹੱਥਾਂ ਦੇ ਵਿੱਚ ਲਿਆਉਣਾ ਚਾਹੁੰਦੇ ਪੰਜਾਬ ਨੂੰ।
ਹਾਂ, ਇਹ ਤਾਂ ਆਪਣਾ ਇਹ ਤਾਂ ਜਮਹੂਰੀ ਹੱਕ ਹੈ, ਪ- ਪ- ਪ੍ਰਦਰਸ਼ਨ ਕਰਨਾ ਤਾਂ ਜਮਹੂਰੀ ਹੱਕ ਹੈ, ਲੋਕਤੰਤਰੀ ਅਧਿਕਾਰ ਹੈ ਆਪਣਾ, ਅਤੇ ਉੱਥੇ ਜਾਣ ਨਹੀਂ ਦਿੱਤਾ ਜਾ ਰਿਹਾ ਇਸ ਨੂੰ ਉੱਥੋਂ।
ਪਰ ਸਾਡੀ ਜਵਾਨੀ। ਹਾਂਜੀ ਹਾਂਜੀ,
ਤਾਂ ਹੁਣ ਜੇ ਨਹੀਂ ਮਤਲਬ ਜਾਣ ਦਿੰਦੇ ਤਾਂ ਇੱਥੇ ਹੀ ਬੈਠੋਗੇ?
ਫਿਰ ਹੈਲਥ ਤਾਂ ਇੱਥੇ ਹੀ ਬੈਠਾਂਗੇ, ਜਦੋਂ ਬਾਰਡਰ ਖੋਲਣਗੇ ਫਿਰ ਅਸੀਂ ਦਿੱਲੀ ਨੂੰ ਫਿਰ ਕੂਚ ਕਰਾਂਗੇ।
ਅੱਛਾ, ਜਿਹੜੇ ਬਾਕੀ ਬਾਰਡਰ ਨੇ, ਜਿਵੇਂ ਖਨੌਰੀ ਹੋ ਗਿਆ, ਉੱਧਰ ਡੱਬਵਾਲੀ, ਉਹ ਵੀ ਉਸ ਤਰ੍ਹਾਂ ਹੀ ਚੱਲ ਰਹੇ ਨੇ?
ਸਭ ਉਸੇ ਤਰ੍ਹਾਂ ਹੀ ਚੱਲ ਰਿਹਾ ਹੈ।
ਜਾਂ ਜੇ ਹੁਣ ਇਹ ਖੋਲ੍ਹ ਦਿੰਦੇ ਰਸਤਾ ਤਾਂ ਫਿਰ ਦਿੱਲੀ ਜਾਣ ਦਾ ਪੱਕਾ ਦਿੱਲੀ ਕੂਚ ਦਾ?
ਪੂਰਾ ਪੂਰਾ ਤਿਆਰੀ ਹੈ ਜੀ ਸਾਡੀ, ਚੜ੍ਹਦੀ ਕਲਾ ਜੀ।
ਮੋਰਚਾ ਚੜ੍ਹਦੀ ਕਲਾ 'ਚ ਹੈ ਪੂਰਾ, ਜਦ ਤੱਕ ਯਾਨੀ ਮੰਗਾਂ ਨਹੀਂ ਮੰਨਦੀ ਸਰਕਾਰ ਤਾਂ ਡਟੇ ਰਹੋਗੇ?
ਜਦ ਤੱਕ ਐਮਐਸਪੀ ਕਾਨੂੰਨ ਨਹੀਂ ਬਣ ਜਾਂਦਾ, ਜਿਹੜੀ ਦੋ ਹਜ਼ਾਰ ਵੀਹ ਬਿਜਲੀ ਸੋਧ ਬਿੱਲ ਆ ਉਹਨੂੰ ਬੈਕ ਸਪੋਰਟ ਤੇ ਨਹੀਂ ਲੈ ਜਾਂਦੇ, ਉਹਨੂੰ ਰੱਦ ਨਹੀਂ ਕਰਦੀ, ਚਿੱਪ ਵਾਲੇ ਮੀਟਰ ਲਾਉਣੇ ਬੰਦ ਨਹੀਂ ਕਰਦੀ, ਓਨਾ ਚਿਰ ਜਿਹੜੀ ਇਹ ਜਿਹੜਾ ਸੰਘਰਸ਼ ਉਹ ਜਾਰੀ ਰਹੂਗਾ।
ਜੀ। ਅੱਛਾ, ਇੱਕ ਵੀਰ ਜੀ ਇਹ ਦੱਸੋ ਗੱਲ, ਇੱਕ ਸਮਾਜ ਦੇ ਵਿੱਚ ਆਮ ਲੋਕਾਂ 'ਚ ਇਹ ਗੱਲ ਫੈਲਾਈ ਜਾ ਰਹੀ ਹੈ ਵੀ ਇਹ ਤਾਂ ਸਰਦਾਰਾਂ ਦਾ ਹੀ ਪ੍ਰੋਟੈਸਟ ਹੈ, ਤਾਂ ਇੱਥੇ ਤੁਹਾਡੇ ਨਾਲ ਹੋਰ ਵੀ ਬੈਠਾ ਕੋਈ ਹੋਰ ਵੀ ਬੰਦੇ ਆਰ ਜੁੜਦੇ ਨੇ, ਦੂਸਰੇ ਧਰਮਾਂ ਦੇ, ਕੌਮਾਂ ਦੇ ਅਤੇ ਖਿੱਤਿਆਂ ਦੇ ਲੋਕ ਜੁੜੇ ਹੋਏ ਨੇ?
ਹਾਂਜੀ, ਪੰਜ ਸੌ ਤੋਂ ਪਲੱਸ ਜਥੇਬੰਦੀਆਂ ਨੇ ਘੋਲ ਦੇ ਵਿੱਚ ਆ, ਮਹਾਰਾਸ਼ਟਰ, ਤੇਲੰਗਾਨਾ ਵਗੈਰਾ ਸਾਰੇ ਇੱਥੇ ਹੋ ਕੇ ਗਏ ਆ, ਸਾਰੇ ਪ੍ਰੈਸ ਦੇ ਨਾਲ ਨੇ।
ਜੀ।
ਕਿਉਂਕਿ ਜਦੋਂ ਪਹਿਲਾਂ ਦਿੱਲੀ ਅੰਦੋਲਨ ਚੱਲਿਆ ਸੀ ਨਾ, ਉਦੋਂ ਮੋਦੀ ਸਰਕਾਰ ਨੇ, ਜਦੋਂ ਅਸੀਂ ਉਨੱਤੀ ਫਰਵਰੀ ਦਾ ਛੱਬੀ ਜਨਵਰੀ ਨੂੰ ਅਸੀਂ ਗਏ ਆ, ਛੱਬੀ ਨਵੰਬਰ ਨੂੰ, ਤੇ ਸਤਾਈ ਉਨੱਤੀ ਨਵੰਬਰ ਨੂੰ ਜਾ ਕੇ ਸਟੇਜ ਸਿੰਘੂ ਬਾਰਡਰ ਤੇ ਲਾਈ।
ਜੀ। ਜੀ।
ਉਸ ਤੋਂ ਫਿਰ ਇਹਨਾਂ ਜਿਹੜੀ ਪ੍ਰਧਾਨ ਮੰਤਰੀ ਨੇ ਮੀਟਿੰਗ ਸੱਦਣੀ ਸੀ, ਉਹ ਤਿੰਨ ਪੰਜ ਤਰੀਕ ਦੀ ਸੱਦੀ ਸੀ, ਛੇ ਦਸੰਬਰ ਦੀ।
ਜੀ। ਜੀ। ਜੀ।
ਛੇ ਦਸੰਬਰ ਤੋਂ ਬਾਅਦ ਜਦੋਂ ਅਸੀਂ ਦਿੱਲੀ ਮੋਰਚਾ ਲਾ ਲਿਆ, ਫਿਰ ਇਹਨਾਂ ਨੇ ਤਿੰਨ ਦਸੰਬਰ ਦੀ ਕੀਤੀ, ਜਿਹਦੇ ਵਿੱਚ ਸੱਦਾ ਪੱਤਰ ਭੇਜਿਆ ਗਿਆ।
ਜੀ।
ਉਸ ਦੇ ਵਿੱਚ ਅਸੀਂ ਪੰਜਾਂ ਮੀਟਿੰਗਾਂ ਦੇ ਵਿੱਚ ਸਾਡੀ ਜਥੇਬੰਦੀ ਨੇ ਨਾ ਕੀਤੀ ਸੀ ਵੀ ਜੇ ਪੰਜ ਸੌ ਤੋਂ ਪਲੱਸ ਜਥੇਬੰਦੀਆਂ ਘੋਲ ਦੇ ਵਿੱਚ ਪ੍ਰਧਾਨ ਮੰਤਰੀ ਜੀ ਆਪ ਆਪ ਲੈਣ ਮੀਟਿੰਗ, ਗੱਲਬਾਤ ਕਰਨ ਲੋਕਾਂ ਨਾਲ, ਤੇ ਪੰਜ ਸੌ ਤੋਂ ਪਲੱਸ ਜਥੇਬੰਦੀਆਂ ਨੂੰ ਸੁਨੇਹਾ ਭੇਜਣ, ਸੱਦਾ ਪੱਤਰ ਭੇਜਣਾ, ਤੇ ਅਸੀਂ ਮੀਟਿੰਗ ਦੇ ਵਿੱਚ ਜਾਵਾਂਗੇ।
ਠੀਕ ਹੈ ਜੀ। ਠੀਕ ਹੈ।
ਅਸੀਂ ਪੰਜਾਂ ਮੀਟਿੰਗਾਂ ਦੇ ਵਿੱਚ ਸਾਡੀ ਜਥੇਬੰਦੀ ਨੇ ਇਨਕੋਰ ਕੀਤਾ ਸੀ। ਹੁਣ ਜਿਹੜੇ ਜਿਹੜਾ ਜਥਾ ਚੱਲ ਰਿਹਾ ਸਾਡਾ, ਇਹ ਇਹ ਦੋਨਾਂ ਫੋਰਮਾਂ ਵੱਲੋਂ ਜਿਹੜਾ ਟੂ ਜਿਹੜਾ ਅੰਦੋਲਨ ਚੱਲ ਰਿਹਾ,
ਅੱਛਾ, ਇੱਕ ਇਹ ਦੋ ਫੋਰਮ ਚਲਾ ਰਹੇ ਨੇ, ਇਹਦੇ ਬਾਕੀ ਜਥੇਬੰਦੀਆਂ ਨੇ ਉਹ ਵੀ ਸਪੋਰਟ ਕਰਦੀਆਂ ਨੇ ਤੁਹਾਡੀਆਂ?
ਸਾਰੀਆਂ ਸਪੋਰਟ ਕਰਦੇ ਆ, ਬਾਹਰੋਂ ਸਪੋਰਟ ਕਰਦੇ ਆ।
ਬਾਹਰੋਂ ਸਪੋਰਟ ਕਰਦੀਆਂ ਨੇ ਸਾਰੀਆਂ, ਯਾਨੀ ਤੁਹਾਡੇ ਖਿਲਾਫ ਤਾਂ ਨਹੀਂ ਹੈਗੀਆਂ ਉਹ ਇਹ ਐਜੀਟੇਸ਼ਨ ਦੇ?
ਨਾ ਨਾ, ਕੋਈ ਖਿਲਾਫ ਨਹੀਂ, ਸਾਡੇ ਸਾਰਾ ਕੇਡਰ ਬਿਲਕੁਲ ਸਹੀ ਹੈ, ਸਾਡਾ ਪੰਜਾਬ 'ਚ ਬਿਲਕੁਲ ਸ਼ਾਂਤੀ,
ਯਾਨੀ ਮੋਰਚਾ ਜਦ ਤੱਕ ਹੱਕੀ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਤੁਹਾਡੀਆਂ, ਡਟੇ ਰਹੋਗੇ?
ਡਟੇ ਰਵਾਂਗੇ।
ਠੀਕ ਹੈ ਜੀ, ਧੰਨਵਾਦ।